ਬੜਾ ਦੁੱਖ
ਉਹ ਕੋਈ ਨਹੀਂ ਵੀਰ, ਜਿਗਰਾ ਰੱਖੋ, ਜਿਗਰਾ ਰੱਖੋ ਜੀ। ਉਹ ਲੱਗੂਗੀ ਖਬਰ, ਉਹ ਲੱਗੇਗੀ ਯਾਰ।
ਮੇਰੇ ਮਤਲਬ 25-30 ਰਿਪੋਰਟਰਾਂ ਨੇ ਉੱਥੇ ਇੰਟਰਵਿਊ ਲਏ, ਪਰ ਮੇਰੇ ਇੰਟਰਵਿਊ ਜਿਹੜੇ ਉਹ ਚਲਾਏ ਨਹੀਂ ਗਏ, ਪਰ ਮੇਰੇ ਇੰਟਰਵਿਊ ਜਿਹੜੇ ਉਹ ਚਲਾਏ ਨਹੀਂ ਗਏ, ਪਰ ਮੇਰੇ ਇੰਟਰਵਿਊ ਜਿਹੜੇ ਉਹ ਚਲਾਏ ਨਹੀਂ ਗਏ।
ਰੋ ਪਿਆ, ਰੋ ਪਿਆ, ਰੋ ਪਿਆ। ਸਿਕਿਉਰਿਟੀ ਗਾਰਡ ਤੋਂ ਸਿੰਗਰ ਬਣਿਆ, ਰੋ ਪਿਆ।
ਬੁਝ ਗਈ ਪਿਆਸ ਜਗ ਤੇ ਆਏ ਗੁਰੂ ਰਵਿਦਾਸ। ਅੱਖੀਆਂ ਦੀ ਬੁਝ ਗਈ ਪਿਆਸ ਜਗ ਤੇ ਆਏ ਗੁਰੂ ਰਵਿਦਾਸ।
ਇਹ ਨੌਜਵਾਨ ਸਿੰਗਰ ਕਿਸੇ ਹੋਰ ਤੇ ਨਹੀਂ, ਬਲਕਿ ਅੱਜ ਦੀ ਮੀਡੀਆ ਦੇ ਵਤੀਰੇ ਤੇ ਰੋ ਰਿਹਾ ਹੈ। ਇਸ ਨੌਜਵਾਨ ਨੇ ਆਟੋ ਚਲਾਇਆ ਹੈ, ਇਸ ਨੌਜਵਾਨ ਨੇ ਮਜ਼ਦੂਰੀ ਕੀਤੀ ਹੈ, ਇਸ ਨੌਜਵਾਨ ਨੇ ਸਿਕਿਉਰਿਟੀ ਗਾਰਡ ਦੀ ਨੌਕਰੀ ਕੀਤੀ ਹੈ, ਕਿਉਂਕਿ ਇਸ ਦਾ ਸ਼ੌਂਕ ਸੀ ਗਾਇਕ ਬਣਨਾ। ਤੇ 8 ਸਾਲ ਤੱਕ ਮਜ਼ਦੂਰੀ ਕਰਨ ਤੋਂ ਬਾਅਦ ਜਦੋਂ ਪੈਸੇ ਜੋੜ ਲਏ ਤੇ ਇਸ ਨੇ ਆਪਣਾ ਇੱਕ ਮਿਊਜ਼ਿਕ ਟਰੈਕ ਕੱਢਿਆ ਹੈ, ਯਾਨੀ ਕਿ ਭਜਨ ਲਾਂਚ ਕੀਤਾ ਹੈ। ਸੋ ਇਸ ਦੀ ਲਾਂਚਿੰਗ ਲਈ ਇਸ ਨੇ ਜਲੰਧਰ ਦੇ ਪ੍ਰੈਸ ਕਲੱਬ 'ਚ ਰੱਖੀ ਸੀ ਪ੍ਰੈਸ ਕਾਨਫਰੰਸ। ਪਹਿਲੇ ਕਰਜ਼ਾ ਚੱਕ ਕੇ ਆਪਣਾ ਟਰੈਕ ਲਾਂਚ ਕੀਤਾ, ਫਿਰ ਉਸ ਦੀ ਪ੍ਰੈਸ ਕਾਨਫਰੰਸ ਲਈ ਕਰਜ਼ਾ ਚੱਕ ਕੇ 5000 ਰੁਪਇਆ ਇਕੱਠਾ ਕੀਤਾ। ਉਸ ਤੋਂ ਬਾਅਦ ਪੰਜਾਬ ਪ੍ਰੈਸ ਕਲੱਬ ਦੇ ਵਿੱਚ 2500 ਰੁਪਏ ਦੇ ਕੇ ਬੁਕਿੰਗ ਕੀਤੀ ਤੇ 2500 ਰੁਪਇਆ ਪੱਤਰਕਾਰਾਂ ਨੂੰ ਖੁਆਣ ਪਿਲਾਉਣ ਲਈ ਖਰਚਿਆ। ਪਰ ਇਸ ਦੇ ਬਾਵਜੂਦ ਪੱਤਰਕਾਰ ਆਏ, ਇਸ ਦੀ ਇੰਟਰਵਿਊ ਵੀ ਲਿੱਤੀ, ਪਰ ਚਲਾਈ ਨਹੀਂ। ਬਸ ਇਸੇ ਗੱਲ ਤੋਂ ਇਸ ਨੌਜਵਾਨ ਸਿੰਗਰ ਦਾ ਦਿਲ ਟੁੱਟ ਗਿਆ ਹੈ, ਕਿਉਂਕਿ ਇਸ ਨੇ ਆਪਣੇ ਹੁਨਰ ਨੂੰ ਨਿਖਾਰਨ ਵਾਸਤੇ ਆਪਣੀ ਸਾਰੀ ਪੂੰਜੀ ਲਾ ਦਿੱਤੀ। ਸੋ ਇਸ ਨੂੰ ਉਮੀਦ ਸੀ ਕਿ ਮੀਡੀਆ ਇਸ ਦੇ ਹੁਨਰ ਨੂੰ ਦੁਨੀਆ ਤੱਕ ਪਹੁੰਚਾਏਗੀ, ਪਰ ਮੀਡੀਆ ਨੇ ਇਸ ਦੇ ਨਾਲ ਜੋ ਕੀਤਾ, ਇਸ ਦੇ ਹੰਝੂ ਨਹੀਂ ਰੁਕ ਰਹੇ। ਪਰ ਆਖਰਕਾਰ ਹੁਣ ਅਸੀਂ ਦਿਖਾਉਣ ਜਾ ਰਹੇ ਹਾਂ ਇਸ ਨੌਜਵਾਨ ਦੀ ਇੰਟਰਵਿਊ।
ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼
ਤੁਸੀਂ ਆਪ ਹੀ ਦੇਖ ਲਵੋ ਕਿਵੇਂ ਜ਼ਿੰਦਗੀ 'ਚ ਸੰਘਰਸ਼ ਕਰਕੇ ਇਸ ਨੌਜਵਾਨ ਨੇ ਆਪਣਾ ਪਹਿਲਾ ਟਰੈਕ ਰਿਲੀਜ਼ ਕੀਤਾ ਹੈ। ਸੋ ਇਸ ਦੇ ਭਜਨ ਵਾਸਤੇ ਅਸੀਂ ਇਸ ਨੂੰ ਮੁਬਾਰਕਾਂ ਦਿੰਦੇ ਹਾਂ ਕਿ ਇਸ ਦੀ ਹੁਨਰ ਦੀ ਪਛਾਣ ਦੁਨੀਆ ਕਰੇ। DAINIKMAIL Punjabi TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ ਵੇਖ ਲਓ।
ਉਹ ਚੱਲ ਜੂਗੀ ਵੀਰ, ਕੀ ਹੋਇਆ? ਚੱਲ ਜੂਗੀ, ਕੀ ਗੱਲ ਹੋਈ?
ਖਬਰ ਚੱਲ ਜੂਗੀ, ਕੋਈ ਖਬਰ ਚਲਾ ਨਹੀਂ ਰਿਹਾ ਮੇਰੀ ਕੋਈ ਜੀ।
ਉਹ ਵੀਰੇ ਚੱਲੂਗੀ, ਕਿਹੜੀ ਗੱਲ ਕਰੀ ਜਾਂਦੇ, ਦੱਸੋ ਮੈਨੂੰ, ਕਿੰਨੇ ਨਹੀਂ ਚਲਾਈ?
ਭਾਈ, ਮੈਂ ਪ੍ਰੈਸ ਕਲੱਬ ਦੇ ਵਿੱਚ ਗਿਆ, ਖਬਰਾਂ ਹੀ ਨਹੀਂ ਚਲਾ ਰਹੇ ਮੇਰੀਆਂ।
ਚਲੋ, ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਇੱਥੇ ਜ਼ਰੂਰ ਚੱਲੂਗੀ। ਸੋ ਦੋਸਤੋ, ਇਹਨਾਂ ਨੇ ਮੇਰੀ ਇੰਟਰਵਿਊ ਦੀ ਸ਼ੁਰੂਆਤ ਦੇ ਵਿੱਚ ਟੋਕ ਦਿੱਤਾ ਹੈ, ਠੀਕ ਹੈ। ਇਹ ਸ਼ਖਸ ਕੌਣ ਹੈ, ਪਹਿਲੇ ਇਹਨਾਂ ਬਾਰੇ ਦੱਸ ਦਿੰਦੇ ਹਾਂ ਜੀ। ਨਾਂ ਦੱਸੋ ਜੀ ਆਪਣਾ।
ਮੇਰਾ ਨਾਮ ਸੁਰਿੰਦਰ ਨਾਨਕਪੁਰੀ ਹੈ ਜੀ।
ਸੁਰਿੰਦਰ ਨਾਨਕਪੁਰੀਆ ਜੀ ਬਸਤੀ ਦਾਨਿਸ਼ਮੰਦਾ ਜਲੰਧਰ ਦੇ ਵਿੱਚ ਪਲੇ ਬੜੇ ਨੇ। ਸੋ ਬਹੁਤ ਹੀ ਗਰੀਬ ਪਰਿਵਾਰ ਤੋਂ ਨੇ ਔਰ ਕੰਮ ਕੀ ਕਰਦੇ ਨੇ, ਇਹਨਾਂ ਕੋਲੋਂ ਪਹਿਲੇ ਦੱਸੋ ਜੀ, ਕੀ ਕੰਮ ਕਰਦੇ ਹੋ?
ਕੰਮ ਮੈਂ ਨਿਵੀਆ 'ਚ ਸਿਕਿਉਰਿਟੀ ਗਾਰਡ ਦਾ ਕਰਦਾ।
ਇੱਕ ਸਿਕਿਉਰਿਟੀ ਗਾਰਡ ਪਰ ਅੰਦਰ ਹੁਨਰ ਸੀਗਾ, ਹੁਨਰ ਸੀਗਾ, ਸ਼ੌਂਕ ਸੀਗਾ ਗਾਇਕੀ ਦਾ ਕਿ ਘੱਟੋ ਘੱਟ ਕਿ ਮੈਂ ਆਪਣੇ ਹੁਨਰ ਨੂੰ ਉਭਾਰ ਸਕਾਂ। ਪਰ ਕਹਿੰਦੇ ਨੇ ਕਿ ਜਦੋਂ ਜੇਬ ਟਾਈਟ ਹੋਵੇ ਨਾ ਤੇ ਤੁਹਾਡਾ ਜਿਹੜਾ ਹੁਨਰ ਹੈ ਉਹ ਵੀ ਦੱਬ ਜਾਂਦਾ ਵਾ। ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਜੀ ਆਪਣੀ ਟਾਈਟ ਜੇਬ ਤੋਂ ਵੀ ਆਪਣਾ ਹੁਨਰ ਬਾਹਰ ਕੱਢਣ ਦੀ, ਔਰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਕੇ ਇਹਨਾਂ ਨੇ ਕੱਲਾ ਕੱਲਾ ਪੈਸਾ ਜੋੜਿਆ। ਔਰ ਜੋ ਮੈਨੂੰ ਉਹਨਾਂ ਨੇ ਦੱਸਿਆ ਕਿ ਇਹਨਾਂ ਨੂੰ 8 ਸਾਲ ਲੱਗ ਗਏ ਜੀ। 8 ਸਾਲ ਕਿਸ ਕੰਮ ਨੂੰ ਲੱਗ ਗਏ ਜੀ?
ਸਿਕਿਉਰਿਟੀ ਗਾਰਡ ਦੇ ਕੰਮ।
8 ਸਾਲ ਲੱਗ ਗਏ ਜੀ ਇਹਨਾਂ ਨੂੰ ਇਸ ਕੰਮ ਲਈ। ਗਾਇਕੀ ਦੇ ਖੇਤਰ ਦੇ ਵਿੱਚ ਜਦੋਂ ਇਹਨਾਂ ਨੇ ਗਾਣਾ ਇਹਦਾ ਸੁਪਨਾ ਸੰਜੋਇਆ ਸੀ, ਉਦੋਂ ਕੈਸਟਾਂ ਨਿਕਲਦੀਆਂ ਸੀ। ਸੋ ਅੱਜ ਵੀ ਕਹਿੰਦੇ ਨੇ ਜੀ ਮੇਰਾ ਟਰੈਕ ਨਿਕਲ ਜਾਂਦਾ। ਸੋ ਟਰੈਕ ਕੱਢ ਲਿਆ, ਪਰ ਇਹਨਾਂ ਨਾਲ ਹੋਇਆ ਕੀ ਹੁਣ, ਕਿਉਂਕਿ ਇਹਨਾਂ ਨੇ ਸ਼ੁਰੂ 'ਚ ਹੀ ਇਹ ਗੱਲ ਟੋਕ ਦਿੱਤੀ ਹੈ, ਸੋ ਆਪਾਂ ਫੋਕਸ ਵੀ ਉਸੇ ਗੱਲ ਤੇ ਕਰ ਦਿੰਦੇ ਆ ਕਿ ਇਹਨਾਂ ਨੇ ਪੈਸੇ ਜੋੜ ਕੇ ਪਹਿਲੇ ਟਰੈਕ ਕੱਢਿਆ, ਫਿਰ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਿੰਨਾਂ ਲਈ? ਸਾਡੇ ਮੀਡੀਆ ਦੇ ਸਾਥੀਆਂ ਵਾਸਤੇ ਕਿ ਆ ਜਾਓ, ਮੇਰੀ ਜਿਹੜੀ ਹੈ ਹੁਨਰ ਨੂੰ ਦੇਖੋ ਤੇ ਮੇਰੀ ਖਬਰ ਲਾਓ। ਇਹਨਾਂ ਨੇ ਸ਼ੁਰੂ 'ਚ ਟੋਕਤਾ, ਹੁਣ ਗੱਲ ਉੱਥੋਂ ਹੀ ਸ਼ੁਰੂ ਕਰਦੇ ਹਾਂ। ਹਾਂਜੀ ਜੀ, ਕੀ ਮਸਲਾ ਪਿਆ ਜੀ? ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਕਿੱਥੇ ਗਏ ਸੀ ਤੇ ਕੀ ਹੋਇਆ ਤੁਹਾਡੇ?
ਪ੍ਰੈਸ ਕਾਨਫਰੰਸ ਭਾਜੀ ਪੰਜਾਬ ਪ੍ਰੈਸ ਕਲੱਬ ਦੇ ਵਿੱਚ ਕੀਤੀ ਸੀਗੀ ਤੇ ਤੁਹਾਨੂੰ ਪਤਾ ਇੱਕ ਆਮ ਘਰ ਪਰਿਵਾਰ ਦਾ ਬੱਚਾ, ਔਰ ਤੁਹਾਨੂੰ ਪਤਾ 2500 ਰੁਪਇਆ ਮੇਰੇ ਕੋਲ ਹਾਲ ਦਾ ਕਿਰਾਇਆ ਲਿਆ ਗਿਆ।
ਜੀ।
2500 ਰੁਪਇਆ ਕਹਿੰਦੇ ਸੀਗੇ ਜਿਹੜੇ ਰਿਪੋਰਟਰਾਂ ਦਾ ਖਾਣਾ ਪੀਣਾ, ਚਾਹ ਪਾਣੀ ਦਾ ਖਰਚਾ, ਮਤਲਬ 5000 ਰੁਪਇਆ ਲਿਆ। ਔਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਈ ਔਰ ਮੇਰੇ ਮਤਲਬ 25-30 ਰਿਪੋਰਟਰਾਂ ਨੇ ਉੱਥੇ ਇੰਟਰਵਿਊ ਲਏ, ਪਰ ਮੇਰੇ ਇੰਟਰਵਿਊ ਜਿਹੜੇ ਉਹ ਚਲਾਏ ਨਹੀਂ ਗਏ।
ਸੋ ਉਹ 5000 ਰੁਪਈਆ ਇਹਨਾਂ ਨੇ ਕਿੱਦਾਂ ਲਿਆ, ਉਹ ਵੀ ਇਹਨਾਂ ਕੋਲੋਂ ਸੁਣ ਲੈਂਦੇ ਜੀ। ਕਿੰਨੇ ਵਿਆਜ ਤੇ ਫੜਿਆ ਜੀ 5000?
ਪਰ ਉਹ ਸਾਨੂੰ ਹੀ ਪਤਾ ਕਿੱਦਾਂ ਕੀਤਾ ਭਾਜੀ, ਹਾਲਾਤ ਘਰ ਦੇ ਤੁਹਾਨੂੰ ਪਤਾ ਹੀ ਹੈ। 5000 ਕਿੱਦਾਂ ਕਰ ਕੁਰ ਕੇ ਆਪਾਂ ਪ੍ਰੈਸ ਕਾਨਫਰੰਸ ਨੂੰ ਦਿੱਤਾ, ਪਰ ਮੇਰੀ ਖਬਰ ਨਹੀਂ ਚਲਾਈ ਗਈ ਭਾਜੀ।
ਲੋ ਜੀ, 5000 ਰੁਪਏ ਇਹਨਾਂ ਦਾ ਲੱਗ ਗਿਆ ਜੀ, ਪਰ ਇਹਨਾਂ ਦੀ ਖਬਰ ਨਹੀਂ ਚੱਲੀ। ਸੋ ਇਸੇ ਉਮੀਦ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਪਰ ਆਮ ਤੌਰ ਦੇ ਉੱਤੇ ਇਹੋ ਜਿਹੀਆਂ ਪ੍ਰਮੋਸ਼ਨਲ ਇੰਟਰਵਿਊਜ਼ ਕਰਨ ਤੇ ਗੁਰੇਜ਼ ਕਰਦੇ, ਪਰ ਇਹਨਾਂ ਨੇ ਇੱਕ ਗੱਲ ਇਹੋ ਜਿਹੀ ਕਰਤੀ ਕਿ ਮਾੜੇ ਬੰਦੇ ਦਾ ਹੁਨਰ ਦਿਖਾਉਣ ਨੂੰ ਕੋਈ ਵੀ ਤਿਆਰ ਨਹੀਂ ਹੈਗਾ। ਸੋ ਇਹਨਾਂ ਨੇ 5000 ਰੁਪਈਆ ਜਿਹੜੀ ਪਾਈ ਪਾਈ ਜੋੜੀ ਆਪਣਾ ਜਿਹੜਾ ਟਰੈਕ ਰਿਲੀਜ਼ ਕਰਨ ਤੋਂ ਬਾਅਦ, ਇਸ ਉਮੀਦ 'ਚ ਕਿ ਪੱਤਰਕਾਰ ਖਬਰਾਂ ਲਾਉਣਗੇ, ਮੇਰੀ ਵੀਡੀਓ ਵੀ ਵਾਇਰਲ ਹੋਊਗੀ ਕਿਤੇ ਨਾ ਕਿਤੇ। ਪਰ ਜਿਹੜੇ ਆ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਹੋਈ, ਪਰ ਕਿਸੇ ਨੇ ਵੀ ਇਹਨਾਂ ਦੀ ਖਬਰ ਜਿਹੜੀ ਹੈ ਨਹੀਂ ਚਲਾਈ। ਸੋ ਇਹਨਾਂ ਦਾ ਟਰੈਕ ਕੀ ਸੀ ਜੀ? ਕਿਉਂਕਿ ਜਿਹੜੀ ਮੇਨ ਗੱਲ ਦੇ ਉੱਤੇ ਅੱਜ ਜੀ, ਕੀ ਟਰੈਕ ਕੱਢਿਆ ਜੀ?
ਟਰੈਕ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਕੱਢਿਆ ਜੀ, ਜਿਸ ਦਾ ਟਾਈਟਲ ਹੈ ਜੱਗ ਤੇ ਆਏ ਗੁਰੂ ਰਵਿਦਾਸ।
ਸੋ ਜੀ ਬਾਬਾ ਜੀ ਦਾ ਮੇਲਾ ਆਉਣ ਜਾ ਰਿਹਾ, ਸੋ ਉਸ ਮੌਕੇ ਦੇ ਉੱਤੇ ਇਹਨਾਂ ਨੇ ਜਿਹੜੀ ਹੈ ਆਪਣੀ ਜਿਹੜੀ ਗਾਇਕੀ ਹੈ ਉਸ ਨੂੰ ਭਜਨ ਦੇ ਜ਼ਰੀਏ ਆਪਣੀ ਭਾਵਨਾਵਾਂ ਨੂੰ ਜ਼ਾਹਿਰ ਕੀਤਾ। ਸੋ ਦੋ ਚਾਰ ਜਿਹੜੇ ਹੈਗੇ ਆ ਗਾਣੇ ਦੀ ਇਸ ਭਜਨ ਦੀਆਂ ਜਿਹੜੀਆਂ ਪ੍ਰਮੁੱਖ ਪੰਕਤੀਆਂ ਸੁਣਾਓ, ਕਿਉਂਕਿ ਬਾਬਾ ਜੀ ਦਾ ਮੇਲਾ ਵੀ ਆ ਰਿਹਾ।
ਓਏ ਅੱਖੀਆਂ ਦੀ ਬੁਝ ਗਈ ਪਿਆਸ, ਜਗ ਤੇ ਆਏ ਗੁਰੂ ਰਵਿਦਾਸ। ਓਏ ਅੱਖੀਆਂ ਦੀ ਬੁਝ ਗਈ ਪਿਆਸ, ਜਗ ਤੇ ਆਏ ਗੁਰੂ ਰਵਿਦਾਸ। ਉਹ ਸਭ ਦੀਆਂ ਭਰ ਦੋ ਝੋਲੀਆਂ, ਸਭ ਦੀਆਂ ਭਰ ਦੋ ਝੋਲੀਆਂ, ਤੇ ਸਭ ਦੀ ਸੁਣੋ ਫਰਿਆਦ। ਓਏ ਅੱਖੀਆਂ ਦੀ ਬੁਝ ਗਈ ਪਿਆਸ, ਜਗ ਤੇ ਆਏ ਗੁਰੂ ਰਵਿਦਾਸ। ਓਏ ਅੱਖੀਆਂ ਦੀ ਬੁਝ ਗਈ ਪਿਆਸ, ਜਗ ਤੇ ਆਏ ਗੁਰੂ ਰਵਿਦਾਸ।
ਲੋ ਜੀ, ਇਹਨਾਂ ਨੇ ਆਪਣੇ ਇਸੇ ਹੁਨਰ ਨੂੰ ਦਿਖਾਉਣ ਵਾਸਤੇ ਆਪਣਾ ਇੱਕ ਟਰੈਕ ਰਿਲੀਜ਼ ਕੀਤਾ। ਸੋ ਉਸ ਵਾਸਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ, ਉਹ ਖਬਰ ਨਹੀਂ ਚੱਲੀ। ਸੋ ਹੁਣ ਸੰਘਰਸ਼ ਦੀ ਗੱਲ ਕਰਦੇ ਹਾਂ ਜੀ। 8 ਸਾਲ ਇਹਨਾਂ ਨੇ ਕੰਮ ਕਰਕੇ ਆਪਣੇ ਪਰਿਵਾਰ ਦਾ ਖਰਚਾ ਵੀ ਚਲਾਇਆ, ਉਹਦੇ ਵਿੱਚੋਂ ਪੈਸੇ ਜੋੜੇ ਨੇ, ਪੈਸੇ ਜੋੜ ਕੇ ਤਾਂ ਕਿ ਆਪਣਾ ਟਰੈਕ ਤਿਆਰ ਕਰ ਸਕਣ। ਔਰ 1 ਲੱਖ ਤੋਂ ਵੀ ਵੱਧ ਜਿਹੜਾ ਇਹ ਇਹਨਾਂ ਦੇ ਪੈਸੇ ਇਹਦੇ ਤੇ ਲੱਗੇ ਨੇ, ਜਿੰਨਾ ਕਿ ਇਹਨਾਂ ਨਾਲ ਮੇਰੀ ਗੱਲ ਹੋਈ ਹੈ ਜੀ। ਕਿੰਨੇ ਕੁ ਪੈਸੇ ਲੱਗ ਗਏ ਜੀ?
ਲੱਖ ਰੁਪਏ ਤੋਂ ਉੱਪਰ ਹੀ ਲੱਗ ਗਿਆ ਭਾਜੀ।
ਸੋ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਆ ਰਿਹਾ, ਤੁਸੀਂ ਇਹੀ ਵੇਲੇ ਆਪਣਾ ਭਜਨ ਰਿਲੀਜ਼ ਕਰ ਰਹੇ ਹੋ, ਸੋ ਕੁਝ ਖਾਸ ਸੋਚਿਆ ਹੋਏਗਾ ਜੀ ਕਿ ਇਸ ਸ਼ੁਭ ਦਿਹਾੜੇ ਦੇ ਉੱਤੇ ਇਹ ਕੰਮ ਕਰਨਾ?
ਖਾਸ ਤੁਹਾਨੂੰ ਪਤਾ ਹੀ ਹੈ ਭਾਜੀ, ਪਿਛਲੀ ਵਾਰੀ ਮੈਨੂੰ ਨਾ ਮੌਕਾ ਨਹੀਂ ਸੀ ਮਿਲਿਆ ਸੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਗਟ ਦਿਵਸ 'ਤੇ। ਮੈਂ ਦੋ ਤਿੰਨ ਸਟੇਜਾਂ 'ਤੇ ਗਿਆ ਸੀ, ਮੈਨੂੰ ਮੌਕਾ ਨਹੀਂ ਮਿਲਿਆ। ਉਹਦੇ ਕਰਕੇ ਮੈਂ ਫਿਰ ਡਿਸੀਜਨ ਲਿਆ ਕਿ ਅਗਲੀ ਵਾਰੀ ਆਪਣਾ ਟਰੈਕ ਕਰਨਾ ਗੁਰੂ ਰਵਿਦਾਸ ਮਹਾਰਾਜ ਜੀ ਦਾ। ਪਰ ਉਹ ਮੈਂ ਟਰੈਕ ਕੀਤਾ, ਪਰ ਉਹਦੀ ਜਿਹੜੀ ਪ੍ਰਮੋਸ਼ਨ ਦੇ ਲਈ ਮੈਂ ਜਿਹੜਾ ਜਦੋਂ ਪ੍ਰੈਸ ਕਲੱਬ ਦੇ ਵਿੱਚ ਗਿਆ, ਉੱਥੇ ਤੁਹਾਨੂੰ ਪਤਾ ਕਿ 5000 ਰੁਪਈਆ ਮੇਰਾ, 2500 ਰੁਪਇਆ ਹਾਲ ਦਾ ਕਿਰਾਇਆ ਸੀਗਾ, 2500 ਰੁਪਇਆ ਜਿਹੜਾ ਚਾਹ ਪਾਣੀ ਦਾ ਕਹਿੰਦੇ ਸੀਗੇ ਰਿਪੋਰਟਰਾਂ ਦਾ, ਅਤੇ 5000 ਰੁਪਇਆ ਲਾਉਣ ਤੋਂ ਬਾਵਜੂਦ ਮੇਰੀ ਖਬਰ ਨਹੀਂ ਲੱਗੀ ਭਾਜੀ। ਬੜਾ ਦੁੱਖ ਹੋਇਆ ਸੀ।
ਉਹ ਕੋਈ ਨਹੀਂ ਵੀਰ, ਜਿਗਰਾ ਰੱਖੋ, ਜਿਗਰਾ, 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 ਕੋਈ ਗੱਲ ਨੀ। ਉਹ ਲੱਗੂਗੀ ਖਬਰ, ਉਹ ਲੱਗੇਗੀ ਯਾਰ। ਸੋ ਆਹ ਸੀ ਜੀ ਸੁਰਿੰਦਰ ਨਾਨਕਪੁਰੀਆ ਜੀ, ਇਮੋਸ਼ਨਲ ਹੋ ਗਏ ਨੇ ਕਿਉਂਕਿ ਇਹਨਾਂ ਨੇ ਸ਼ੁਰੂਆਤ 'ਚ ਹੀ ਕਹਿਤਾ ਸੀ ਇਹਨਾਂ ਦੀ ਖਬਰ ਨਹੀਂ ਲੱਗੀ। ਇਹਨਾਂ ਦੀ ਅੱਖਾਂ 'ਚ ਹੰਝੂ ਆ ਗਏ ਨੇ ਕਿਉਂਕਿ ਮਿਹਨਤ ਨਾਲ ਜੋੜਿਆ ਹੋਇਆ ਜਦੋਂ ਪੈਸਾ, ਤੁਹਾਡੀ ਮਿਹਨਤ ਪੂਰੀ ਲੱਗੀ ਹੋਵੇ, ਫੇਰ ਵੀ ਉਹ ਬਰਬਾਦ ਹੋ ਜਾਵੇ ਤੇ ਇਦਾਂ ਲੱਗਦਾ ਕਿ ਸ਼ਾਇਦ ਮੇਰੇ ਨਾਲ ਕੋਈ ਧੋਖਾ ਹੋ ਗਿਆ। ਕੋਈ ਧੋਖਾ ਫਰੇਬ ਤੁਹਾਡੇ ਨਾਲ ਨਹੀਂ ਹੋਇਆ। ਜੇ ਤੁਹਾਡੀ ਖਬਰ ਉਹਨਾਂ ਨੇ ਨਹੀਂ ਲਾਈ ਤੇ ਅਸੀਂ ਤੁਹਾਡੀ ਖਬਰ ਲਾਵਾਂਗੇ। ਸੋ ਜੇ ਤੁਹਾਡੀ ਗਾਇਕੀ 'ਚ ਦਮ ਹੋਏਗਾ ਤੇ ਤੁਹਾਡੇ ਹੁਨਰ ਨੂੰ ਚੜ੍ਹਨ ਤੇ ਕੋਈ ਵੀ ਨਹੀਂ ਰੋਕ ਸਕਦਾ। DAINIKMAIL Punjabi TV ਦੇ ਲਈ ਨਿਖਿਲ ਸ਼ਰਮਾ ਦੀ ਰਿਪੋਰਟ।
ਦੀਆਂ ਭਰ ਦੋ ਝੋਲੀਆਂ, ਸਭ ਦੀਆਂ ਭਰ ਦੋ ਝੋਲੀਆਂ ਤੇ ਸਭ ਦੀ ਸੁਣੋ ਫਰਿਆਦ। ਅੱਖੀਆਂ ਦੀ ਬੁਝ ਗਈ ਪਿਆਸ, ਜਗ ਤੇ ਆਏ ਗੁਰੂ ਰਵਿਦਾਸ।